D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਸ਼ਹਿਰ ਸਮਾਣੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਜਨਰਲ ਸਕੱਤਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਪਹੁੰਚੇ ਨੇ। ਇਹਨਾਂ ਨੇ ਮੀਟਿੰਗ ਕੀਤੀ ਹੈ। ਗੱਲ ਕਰਾਂਗੇ ਇਹਨਾਂ ਨਾਲ ਕੁਝ ਮੁੱਦਿਆਂ ਤੇ। ਪ੍ਰੋਫੈਸਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਅੱਜ ਪ੍ਰੋਫੈਸਰ ਸਾਹਿਬ ਤੁਸੀਂ ਪਾਰਟੀ ਦੇ ਨਾਲ ਮੀਟਿੰਗ ਕੀਤੀ ਹੈ ਜੀ, ਵਰਕਰਾਂ ਨਾਲ, ਤੇ ਕੀ ਮੁੱਦਿਆਂ ਤੇ ਮੀਟਿੰਗ ਕੀਤੀ ਹੈ ਜੀ?
ਅੱਜ ਮੁੱਖ ਮੁੱਦਾ ਤਾਂ ਸਾਡਾ ਇਹ ਹੈ ਕਿ ਅੱਜ ਪੰਜ ਫਰਵਰੀ ਹੈ ਤੇ ਬਾਰਾਂ ਫਰਵਰੀ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਨਮ ਦਿਨ ਹਰ ਸਾਲ ਦੀ ਤਰ੍ਹਾਂ ਅਸੀਂ ਫਤਿਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਨਾਉਣਾ ਹੈ, ਤੇ ਉਸੇ ਦੇ ਸੰਬੰਧ ਵਿੱਚ ਅੱਜ ਆਪਣੇ ਵਰਕਰਾਂ ਤੇ ਲੀਡਰਾਂ ਦੇ ਨਾਲ ਮੀਟਿੰਗ ਕਰਨ ਮੈਂ ਸਮਾਣੇ ਆਇਆ ਸੀ। ਮੁੱਖ ਇਹੀ ਹੈ, ਬਾਕੀ ਸਾਡੇ ਦੋ ਏਜੰਡੇ ਹੋਰ ਨਾਲ ਨੇ ਜਿਹੜੇ ਸਾਡੇ ਸਾਰੇ ਪੰਜਾਬ ਦੇ ਵਿੱਚ ਚੱਲ ਰਹੇ ਨੇ ਤੇ ਚੱਲਦੇ ਰਹਿਣਗੇ। ਉਹ ਹੈ ਕਿ ਅਸੀਂ ਮੈਂਬਰਸ਼ਿਪ ਡਰਾਈਵ ਚਲਾਈ ਹੋਈ ਹੈ ਸਾਰੇ ਪੰਜਾਬ ਦੇ ਵਿੱਚ, ਉਹ ਵੀ ਅਸੀਂ ਅੱਜ ਅਸੈਸਮੈਂਟ ਕੀਤੀ ਹੈ, ਸਾਰਿਆਂ ਨਾਲ ਸਲਾਹ ਕੀਤੀ ਆ ਕਿ ਹੋਰ ਤੇਜ਼ ਕਿਵੇਂ ਕੀਤੀ ਜਾਵੇ। ਤੇ ਇੱਕ ਐਸਜੀਪੀਸੀ ਦੀਆਂ ਚੋਣਾਂ ਬਾਰੇ ਵੀ ਅਸੀਂ ਤਿਆਰੀਆਂ ਕਰ ਰਹੇ ਹਾਂ, ਉਹਦੇ ਬਾਰੇ ਵੀ ਵਿਸ਼ਲੇਸ਼ਣ ਕਰਨਾ ਸੀ ਵੀ ਹੁਣ ਤੱਕ ਆਪਾਂ ਨੇ ਕਿਹੜਾ ਕਿਹੜਾ ਕੰਮ ਕਰ ਲਿਆ, ਵੋਟਾਂ ਬਣਵਾ ਲਈਆਂ, ਵੋਟਾਂ ਚੈੱਕ ਕਰ ਲਈਆਂ। ਇਸ ਤਰ੍ਹਾਂ ਦੀਆਂ ਤਿੰਨ ਤਰ੍ਹਾਂ ਦੇ ਜਿਹੜੇ ਮੇਨ ਏਜੰਡੇ ਸੀ, ਉਹਨਾਂ ਨੂੰ ਲੈ ਕੇ ਸੰਤਾਂ ਦਾ ਜਨਮ ਦਿਨ, ਮੈਂਬਰਸ਼ਿਪ ਤੇ ਸ਼੍ਰੋਮਣੀ ਕਮੇਟੀ, ਉਹਦੇ ਬਾਰੇ ਅੱਜ ਮੀਟਿੰਗ ਕੀਤੀ ਸੀ।
ਤੇ ਇੱਕ ਜੋ ਪਿਛਲੇ ਦਿਨੀ ਜੀ ਬੀ ਆਰ ਅੰਬੇਦਕਰ ਦੇ ਬੁੱਤ ਦੇ ਉੱਤੇ ਸ਼ਰਾਰਤ ਕੀਤੀ ਗਈ ਹੈ, ਹਥੌੜੇ ਮਾਰੇ ਗਏ ਨੇ, ਉਹ ਕਿਸ ਦਾ ਕੰਮ ਹੈ ਜੀ ਤੇ ਕਿਉਂ ਕੀਤੀ ਗਈ ਹੈ, ਇਹਦੇ ਬਾਰੇ ਚਾਨਣਾ ਜ਼ਰੂਰ ਪਾਇਓ ਜੀ।
ਉਹਨਾਂ ਦਾ ਜਿਹੜੇ ਬੁੱਤ ਦੇ ਉੱਤੇ ਕਿਸੇ ਬੰਦੇ ਨੇ ਨਿਰਾਦਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਤਾਂ ਨਹੀਂ ਮੈਂ ਕਹਿ ਸਕਦਾ ਕਿ ਉਹ ਕਿਸ ਦਾ ਕੰਮ ਹੈ, ਪਰ ਇਹ ਮੈਂ ਕਹਾਂਗਾ ਵੀ ਉਹ ਬਹੁਤ ਹੀ ਘਿਨਾਉਣਾ, ਹੋਛਾ ਤੇ ਗਲਤ ਕੰਮ ਹੈ। ਜਿਸ ਨੇ ਵੀ ਕੀਤਾ ਹੈ ਉਹਦੀ ਅਸੀਂ ਭਰਪੂਰ ਨਿੰਦਿਆ ਕਰਦੇ ਹਾਂ।
ਤੇ ਤੁਹਾਡੇ ਅੱਗੇ ਸੰਤਾਂ ਦੇ ਜਨਮ ਦਿਹਾੜਾ ਜਿਹੜਾ ਤੁਸੀਂ ਮਨਾ ਰਹੇ ਹੋ ਜੀ, ਤੇ ਇਹ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ ਜੀ?
ਇਸ ਵਾਰ ਇੱਕ ਗੱਲ ਵਿਸ਼ੇਸ਼ ਹੈ ਕਿ ਕੁਦਰਤੀ ਸੰਤ ਜਰਨੈਲ ਸਿੰਘ ਜੀ ਦਾ ਜਨਮ ਦਿਨ ਤਾਂ ਅਸੀਂ ਬਾਰਾਂ ਫਰਵਰੀ ਨੂੰ ਹਰ ਸਾਲ ਮਨਾਉਂਦੇ ਹੀ ਹਾਂ, ਪਰ ਭਗਤ ਰਵਿਦਾਸ ਜੀ ਦਾ ਜਨਮ ਦਿਨ ਵੀ ਬਾਰਾਂ ਫਰਵਰੀ ਨੂੰ ਹੀ ਆ ਗਿਆ। ਇਸ ਲਈ ਅਸੀਂ ਆਪਣੇ ਇਸ਼ਤਿਹਾਰਾਂ ਤੇ ਭਗਤ ਰਵਿਦਾਸ ਜੀ ਦਾ ਉੱਪਰ ਨਾਮ ਲਿਖ ਕੇ, ਕਿਉਂਕਿ ਉਹਨਾਂ ਨੇ ਉੱਪਰ ਹੀ ਆਉਣਾ ਸੀ, ਤੇ ਨਾਲ ਅਸੀਂ ਬੇਗਮਪੁਰੇ ਤੇ ਖਾਲਿਸਤਾਨ ਦੋਵਾਂ ਦੀ ਗੱਲ ਅਸੀਂ ਆਪਣੇ ਇਸ਼ਤਿਹਾਰ ਵਿੱਚ ਕੀਤੀ ਹੈ। ਇੱਥੇ ਕਿਸੇ ਕੋਲ ਇਸ਼ਤਿਹਾਰ ਸ਼ਾਇਦ ਹੋਊਗਾ, ਉਹ ਦੇਖ ਸਕਦੇ ਹਾਂ ਆਪਾਂ ਕਿ ਅਸੀਂ ਬੇਗਮਪੁਰੇ ਦੀ, ਜਿਹਦਾ ਅੱਜ ਦੇ ਦਿਨ 'ਚ ਅਸੀਂ ਖਾਲਿਸਤਾਨ ਕਹਿੰਦੇ ਹਾਂ, ਜਿਹਦੀ ਗੱਲ ਸੰਤ ਜਰਨੈਲ ਸਿੰਘ ਜੀ ਨੇ ਸਾਨੂੰ ਸਮਝਾਈ ਹੈ, ਉਹ ਦੋਵਾਂ ਹੀ ਮਹਾਨ ਸ਼ਖਸੀਅਤਾਂ ਨੂੰ ਮੁੱਖ ਰੱਖ ਕੇ ਅੱਜ ਦਾ ਜਿਹੜਾ ਦਿਨ ਹੈ, ਇਹਨੂੰ ਬੇਗਮਪੁਰਾ ਕਾਨਫਰੰਸ ਦੇ ਨਾਮ ਨਾਲ ਯਾਦ ਕਰਾਂਗੇ ਤੇ ਕੁਦਰਤੀ ਉਸ ਦਿਨ ਸੰਗਰਾਂਦ ਦਾ ਦਿਨ ਵੀ ਹੈਗਾ। ਸੋ ਇਸ ਕਰਕੇ ਆਹ ਜਿਹੜਾ ਸਾਡਾ ਬਾਰਾਂ ਫਰਵਰੀ ਵਾਲਾ ਜਨਮ ਦਿਨ ਹੈ ਸੰਤ ਜੀ ਦਾ, ਉਹ ਭਗਤ ਰਵਿਦਾਸ ਜੀ ਦਾ ਵੀ ਦਿਨ ਹੈ, ਸੰਤ ਜਰਨੈਲ ਸਿੰਘ ਜੀ ਦਾ ਵੀ ਦਿਨ ਹੈ ਤੇ ਕੁਦਰਤੀ ਸੰਗਰਾਂਦ ਵੀ ਹੈ। ਇਹਨਾਂ ਸਾਰਿਆਂ ਨੂੰ ਧਿਆਨ 'ਚ ਰੱਖ ਕੇ ਅਸੀਂ ਫਤਿਹਗੜ੍ਹ ਸਾਹਿਬ ਇਕੱਠੇ ਹੋਵਾਂਗੇ। ਦਸ ਵਜੇ ਸਾਡਾ ਸਮਾਗਮ ਸ਼ੁਰੂ ਹੋ ਜਾਏਗਾ ਫਤਿਹਗੜ੍ਹ ਸਾਹਿਬ ਤੇ ਤਿੰਨ ਵਜੇ ਤੱਕ ਚੱਲੂਗਾ। ਸੋ ਇਹਦੇ ਵਿਚਕਾਰ ਮੈਂ ਇੱਥੇ ਬੇਨਤੀ ਵੀ ਕਰਕੇ ਗਿਆ ਤੇ ਮੈਨੂੰ ਵਿਸ਼ਵਾਸ ਵੀ ਦਵਾਇਆ ਸਹਿਜਪੁਰਾ ਸਾਹਿਬ ਨੇ, ਸਤਨਾਮ ਸਿੰਘ ਹੋਣਾ ਨੇ, ਗੁਰਮੇਲ ਸਿੰਘ ਹੋਣਾ ਨੇ, ਸਾਰਿਆਂ ਨੇ, ਨਿਰਮਲ ਸਿੰਘ ਹੋਣਾ ਨੇ, ਸਾਰੇ ਮੇਨ ਜਿਹੜੇ ਹੈਗੇ ਸਾਡੇ ਇੱਥੇ ਜ਼ਿੰਮੇਵਾਰ ਬੰਦੇ, ਕਿ ਅਸੀਂ ਪੂਰੇ ਟਾਈਮ ਸਿਰ ਸੰਗਤ ਨੂੰ ਲੈ ਕੇ ਪਹੁੰਚਾਂਗੇ ਤੇ ਇਹ ਸਾਡੇ ਲਈ ਬੜੀ ਮਾਣ ਦੀ ਗੱਲ ਹੋਏਗੀ ਕਿ ਪਟਿਆਲਾ ਕਿਉਂਕਿ ਫਤਿਹਗੜ੍ਹ ਸਾਹਿਬ ਤੋਂ ਬਹੁਤ ਨੇੜੇ ਪੈਂਦਾ, ਤਾਂ ਅਸੀਂ ਵੱਡੀ ਗਿਣਤੀ 'ਚ ਉੱਥੇ ਪਹੁੰਚ ਕੇ ਆਪਣੀ ਹਾਜ਼ਰੀ ਲਵਾਵਾਂਗੇ।
ਠੀਕ ਹੈ ਜੀ, ਧੰਨਵਾਦ ਜੀ। ਖਾਲਸਾ ਵਾਹਿਗੁਰੂ ਜੀ।